ਇਹ ਦਿਨ ਬੜੀ ਇੱਜ਼ਤ ਵਾਲੇ ਦਿਨ ਨੇ। ਇਹਨਾਂ ਦਿਨਾਂ 'ਚ ਗਰੀਬਾਂ ਦੀ ਮਦਦ ਕਰੋ। ਆਪਾਂ ਮੈਦਾਨ ਕਰਬਲਾ 'ਚ ਤਾਂ ਨਹੀਂ ਪਹੁੰਚ ਸਕਦੇ, ਉਹ ਦਿਨ ਤਾਂ ਸਾਡੇ ਕੋਲ ਵਾਪਸ ਨਹੀਂ ਆ ਸਕਦੇ, ਲੇਕਿਨ ਆਪਣੇ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੂ ਦੀ ਯਾਦ ਦੇ ਵਿੱਚ ਕੁਝ ਐਸੇ ਕੰਮ ਤਾਂ ਕਰ ਸਕਦੇ ਹਾਂ, ਕਿਸੇ ਭਟਕੇ ਨੂੰ ਰਸਤਾ ਤਾਂ ਦਿਖਾ ਸਕਦੇ ਹਾਂ, ਕਿਸੇ ਗਰੀਬ ਨੂੰ ਲੁੱਕ ਕੇ ਜਾ ਕੇ ਚੰਦ ਸਿੱਕੇ ਤਾਂ ਦੇ ਸਕਦੇ ਹਾਂ। ਮੁਹੰਮਦ ਰਸੂਲੁੱਲਾਹ ਨੇ ਫਰਮਾਇਆ ਕਿ ਜਦ ਗਰੀਬ ਦੀ ਮਦਦ ਕਰੋ, ਸੱਜੇ ਹੱਥ ਨਾਲ ਕਰੋ ਤੇ ਖੱਬੇ ਨੂੰ। ਤੁਹਾਨੂੰ ਪਤਾ ਹੈ ਦੁਨੀਆ ਦੀ ਸਭ ਤੋਂ ਬੜੀ ਦੀਨ ਹੈ ਇਸਲਾਮ ਅੱਜ, ਔਰ ਦੁਨੀਆ ਦੀ ਸਭ ਤੋਂ ਬੜੀ ਐਨਜੀਓਜ਼ ਮੁਸਲਮਾਨਾਂ ਦੇ ਕੋਲ ਹੈ, ਲੇਕਿਨ ਕਦੀ ਕੋਈ ਫੋਟੋ ਨਹੀਂ ਆਂਦੀ ਕਿ ਉਹਦਾ ਆਟੇ ਦੀ ਥੈਲੀ ਦਿੱਤੀ ਜੀ, ਫਲਾਣੇ ਨੂੰ ਕੰਬਲ ਦਿੱਤਾ। ਕਿਉਂ? ਕਿਉਂਕਿ ਮੇਰੇ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਕਿਸੇ ਨੂੰ ਕੁਝ ਦੇਣ ਤੋਂ ਪਹਿਲਾਂ ਉਹਨੂੰ ਇੱਜ਼ਤ ਦੇਣੀ ਹੈ, ਕਿਸੇ ਨੂੰ ਕੁਝ ਵੰਡਣ ਤੋਂ ਪਹਿਲਾਂ ਉਹਨੂੰ ਮਾਣ ਵੰਡਣਾ ਹੈ। ਜੇ ਤੁਸੀਂ ਚੰਦ ਟੁਕੜੇ ਦੇ ਕੇ ਉਹਦੀ ਫੋਟੋ ਖਿੱਚ ਕੇ ਅਖਬਾਰ ਚ ਲਾਉਂਦੇ ਹੋ, ਤੁਸੀਂ ਉਹਦੀ ਇੱਜ਼ਤ ਤੇ ਪੈਰ ਰੱਖ ਕੇ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਗਰੀਬ ਦੀ ਮਦਦ ਨਹੀਂ ਕਰਦੇ ਪਏ, ਗਰੀਬ ਦੀ ਤੁਸੀਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ।